ਪੰਜਾਬੀਓ, ਜੇ ਬਚਾ ਸਕਦੇ ਤਾਂ ਬਚਾ ਲਓ ਪੰਜਾਬ ਨੂੰ। ਆਹ ਦੇਖੋ ਧੀ ਦਾ ਹਾਲ, 22 ਸਾਲਾਂ ਦੀ ਕੁੜੀ ਆ ਤੇ ਚਿੱਟੇ ਦੇ ਨਾਲ ਇਹਦਾ ਕੀ ਹਾਲ ਹੋਇਆ ਪਿਆ। ਖੜਿਆ ਨਹੀਂ ਜਾ ਰਿਹਾ ਇਸ ਕੁੜੀ ਤੋਂ। ਇਹਦੇ ਨਾਲ ਇੱਕ ਨੌਜਵਾਨ ਆ, ਉਹ ਕਹਿ ਰਿਹਾ ਕਿ ਇਹ ਕੁੜੀ ਮੇਰੀ ਸਾਲੀ ਆ। ਬਟਾਲੇ ਰਾਤ ਦਾ ਸੀਨ ਆ ਇਹ ਬੱਸ ਸਟੈਂਡ ਦਾ। ਤਾਂ ਇਹ ਕੁੜੀ ਕਹਿ ਰਹੀ ਆ, ਮੈਂ 300 ਦਾ ਚਿੱਟਾ ਲੈ ਕੇ ਆਂਦਾ ਏ ਬਟਾਲੇ ਦੀ ਨਵੀਂ ਆਬਾਦੀ ਵਿੱਚੋਂ। ਸ਼ਰੇਆਮ ਚਿੱਟਾ ਵਿਕ ਰਿਹਾ। ਸਰਕਾਰ ਦਾਅਵੇ ਕਰਦੀ ਆ, ਸਰਕਾਰ ਨੇ ਇੱਕ ਸਕੀਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ। ਸਰਕਾਰ ਕਹਿ ਰਹੀ ਆ ਕਿ ਅਸੀਂ ਬਹੁਤ ਵੱਡੇ ਪੱਧਰ ਤੇ ਠੱਲ੍ਹ ਪਾ ਦਿੱਤੀ ਆ ਚਿੱਟੇ ਦੇ ਨਸ਼ੇ ਨੂੰ, ਪਰ ਇਹ ਕਹਿ ਰਹੇ ਆ ਕਿ ਉੱਥੇ ਸ਼ਰੇਆਮ ਮਿਲੀ ਜਾਂਦਾ ਬਟਾਲਾ ਬਸਤੀ ਦੇ ਵਿੱਚ ਕਿੰਨੇ ਵੱਡੇ ਪੱਧਰ ਤੇ। ਉਧਰੋਂ ਦੇਖੋ, ਅੱਜ ਇੱਕ ਹੋਰ ਮੌਤ ਹੋਈ ਆ ਨੌਜਵਾਨ ਦੀ ਜਲੰਧਰ ਦੇ ਵਿੱਚ। 22 ਸਾਲਾਂ ਦਾ ਹੀ ਉਹ ਨੌਜਵਾਨ ਲੱਗ ਰਿਹਾ, ਉਹਦੀ ਵੀ ਨਸ਼ੇ ਦੀ ਓਵਰਡੋਜ਼ ਕਾਰਨ ਆਪਣੇ ਕਿਸੇ ਦੋਸਤ ਦੇ ਘਰ ਹੀ ਮੌਤ ਹੋ ਗਈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ, ਕਹਿੰਦੇ ਪਹਿਲਾਂ ਵੀ ਸਾਡਾ ਪੁੱਤ ਨਸ਼ੇ ਕਰਦਾ ਸੀ, ਮਸਾਂ ਅਸੀਂ ਛੁਡਾਇਆ ਸੀ ਤੇ ਹੁਣ ਫੇਰ ਉਹ ਨਸ਼ੇ ਕਰਨ ਲੱਗ ਗਿਆ ਤੇ ਅੱਜ ਉਸ ਨੌਜਵਾਨ ਦੀ ਮੌਤ ਹੋ ਗਈ ਆ। ਕੀ ਹਾਲਤ ਹੋ ਚੁੱਕੀ ਆ ਮਾਪਿਆਂ ਦੀ, ਧੀਆਂ ਵੀ ਨਸ਼ੇ ਕਰਨ ਲੱਗ ਗਈਆਂ ਹੁਣ ਤਾਂ। ਉਹ ਵੀ ਕਿੰਨੇ ਵੱਡੇ ਪੱਧਰ ਤੇ। ਕੁੜੀਆਂ ਦੀ ਹਾਲਤ ਕੀ ਆ? ਕੁੜੀਆਂ ਦਾ ਤਾਂ ਬਾਅਦ ਵਿੱਚ ਸਰੀਰਕ ਸ਼ੋਸ਼ਣ ਵੀ ਹੁੰਦਾ। ਉਹ ਆਪਣੇ ਨਸ਼ੇ ਦੀ ਪੂਰਤੀ ਕਰਨ ਵਾਸਤੇ ਕਈ ਵਾਰੀ ਆਪਣੇ ਆਪ ਹੀ ਆਪਣੇ ਸਰੀਰ ਦਾ ਸ਼ੋਸ਼ਣ ਕਰਵਾਉਂਦੀਆਂ ਨੇ ਕੁੜੀਆਂ। ਕਿੰਨੀ ਮੰਦੀ ਹਾਲਤ ਹੋ ਚੁੱਕੀ ਹੈ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੀ, ਸਾਡੇ ਪੰਜਾਬ ਦੀ। ਸਰਕਾਰ ਜਿਹੜੇ ਦਾਅਵੇ ਕਰਦੀ ਆ ਹਰ ਰੋਜ਼, ਮੈਨੂੰ ਸਮਝ ਨਹੀਂ ਆਉਂਦੀ ਕਿ ਵੀ ਜਦੋਂ ਇੰਨੇ ਵੱਡੇ ਪੱਧਰ ਤੇ ਅਸੀਂ ਦੇਖ ਰਹੇ ਹਾਂ ਹਰ ਰੋਜ਼ ਕਿ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਚੱਲ ਰਹੇ ਆ, ਥਾਂ ਥਾਂ ਜਾ ਕੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਨਸ਼ਾ ਤਸਕਰਾਂ ਦੇ ਘਰਾਂ ਤੇ, ਹਰ ਰੋਜ਼ ਦੀਆਂ ਖਬਰਾਂ ਆਉਂਦੀਆਂ ਨੇ, ਕਿੰਨੀਆਂ ਤਾਂ ਮੈਂ ਹੀ ਦਿੱਤੀਆਂ ਨੇ ਕਿ ਅੱਜ ਫਲਾਨੀ ਥਾਂ ਤੇ ਪੁਲਿਸ ਨੇ ਛਾਪੇਮਾਰੀ ਕੀਤੀ, ਅੱਜ ਫਲਾਨੀ ਥਾਂ ਤੇ ਛਾਪੇਮਾਰੀ ਕੀਤੀ, ਫਿਰ ਵੀ ਇਹ ਨਸ਼ਾ ਕਿਉਂ ਨਹੀਂ ਰੁਕ ਰਿਹਾ? ਫਿਰ ਅੱਜ ਤੱਕ ਮੈਂ ਇੱਕ ਵੀ ਖਬਰ ਇਹ ਨਹੀਂ ਸੁਣੀ ਕਿ ਹੁਣ ਤੱਕ ਇਹ ਤਾਂ ਖਬਰਾਂ ਬਹੁਤ ਸੁਣੀਆਂ ਕਿ ਜਿਹੜੇ ਨਿੱਕੇ ਨਿੱਕੇ ਅੱਗੇ ਪਿੰਡਾਂ ਦੇ ਵਿੱਚ ਨਸ਼ਾ ਵੇਚਣ ਵਾਲੇ ਨੇ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚੱਲੇ, ਜਿਹੜੇ ਪਿੰਡਾਂ ਵਿੱਚ ਨਸ਼ਾ ਸਪਲਾਈ ਕਰਨ ਵਾਲੇ ਨੇ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ। ਪਰ ਮੈਂ ਅੱਜ ਤੱਕ ਇਹ ਖਬਰ ਨਹੀਂ ਸੁਣੀ ਕਿ ਜਿੱਥੇ ਜੜ੍ਹ ਆ ਉੱਥੇ ਵੀ ਸਰਕਾਰ ਨੇ, ਪੁਲਿਸ ਨੇ, ਪ੍ਰਸ਼ਾਸਨ ਨੇ ਕੋਈ ਟੱਕ ਲਾਇਆ ਹੋਵੇ, ਕੋਈ ਵਾਢਾ ਵੱਢਿਆ ਹੋਵੇ, ਕਿਉਂਕਿ ਜਿਹੜੀ ਜੜ੍ਹ ਆ ਉਹਦੇ ਤੇ ਸੱਟ ਮਾਰਨੀ ਬਹੁਤ ਜ਼ਰੂਰੀ ਆ, ਉਹਨੂੰ ਉਖਾੜਨਾ ਬਹੁਤ ਜ਼ਰੂਰੀ ਆ। ਪਰ ਅੱਜ ਤੱਕ ਮੇਰੇ ਧਿਆਨ ਵਿੱਚ ਤਾਂ ਨਹੀਂ, ਪਰ ਜੇਕਰ ਤੁਹਾਡੇ ਧਿਆਨ ਵਿੱਚ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਆਖਰ ਕੀ ਕਾਰਨ ਆ ਹੁਣ ਤੱਕ ਜਿਹੜੀ ਜੜ੍ਹ ਆ, ਕਿਉਂਕਿ ਜੇ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਪਤਾ ਲਵਾਉਣਾ ਕਿ ਇਹ ਚਿੱਟੇ ਦਾ ਨਸ਼ਾ ਆਉਂਦਾ ਕਿੱਥੋਂ ਆ। ਵੈਸੇ ਭਗਵੰਤ ਮਾਨ ਸਰਕਾਰ ਵੋਟਾਂ ਤੋਂ ਪਹਿਲਾਂ ਇਹ ਦਾਅਵਾ ਕਰਦੀ ਸੀ ਕਿ ਸਾਨੂੰ ਸਭ ਪਤਾ ਇਹ ਚਿੱਟਾ ਆਉਂਦਾ ਕਿੱਥੋਂ ਆ, ਸਾਡੀ ਸਰਕਾਰ ਬਣਾਓ, ਅਸੀਂ ਜੜ੍ਹ ਚੋਂ ਖਤਮ ਕਰਾਂਗੇ। ਤੇ ਹੁਣ ਤੱਕ ਜੜ੍ਹ ਤੇ ਕੋਈ ਹੱਥ ਕਿਉਂ ਨਹੀਂ ਪਾਇਆ ਗਿਆ ਜਾਂ ਨਹੀਂ ਪਾਇਆ ਗਿਆ, ਇਹ ਤੇ ਮੇਰੇ ਧਿਆਨ ਵਿੱਚ ਨਹੀਂ। ਫਿਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹਾਂ, ਫਲਾਨੀ ਥਾਂ ਤੇ ਜੜ੍ਹ ਤੇ ਹੱਥ ਪਾਇਆ ਸਰਕਾਰ ਨੇ। ਤਾਂ ਜਿਹੜੇ ਇਹ ਨਿੱਕੇ ਨਿੱਕੇ ਹੈਗੇ ਆ ਅੱਗੇ ਨਸ਼ਾ ਵੇਚਣ ਵਾਲੇ, ਉਹਨਾਂ ਤੇ ਜ਼ਰੂਰ ਬੁਲਡੋਜ਼ਰ ਚੱਲ ਰਿਹਾ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਬੁਲਡੋਜ਼ਰ ਚਲਾਉਣਾ ਤਾਂ ਖੈਰ ਮੈਂ ਇਹ ਚੀਜ਼ ਨਾਲ ਤਾਂ ਸਹਿਮਤ ਨਹੀਂ ਗੀ ਕਿ ਉਹਨਾਂ ਦੇ ਘਰ ਤੇ ਬੁਲਡੋਜ਼ਰ ਹੀ ਚੱਲਣੇ ਚਾਹੀਦੇ ਆ, ਪਰ ਇਹ ਗੱਲ ਜ਼ਰੂਰ ਹੈਗੀ ਕਿਉਂਕਿ ਉਹ ਜਿਹੜੇ ਘਰ ਨੇ ਉਹ ਇਕੱਲੇ ਨਸ਼ਾ ਤਸਕਰਾਂ ਦੇ ਨਹੀਂ ਗੇ, ਉਹਨਾਂ ਦੇ ਪਰਿਵਾਰ ਦੇ ਵੀ ਘਰ ਨੇ। ਪਰ ਜਿਵੇਂ ਸਰਕਾਰ ਨੂੰ ਠੀਕ ਲੱਗੇ, ਪਰ ਗੱਲ ਇਹ ਆ ਕਿ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਜ਼ਰੂਰ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਕਾਰਵਾਈ ਜਿਹੜੇ ਪਿੰਡਾਂ ਵਿੱਚ ਨਸ਼ਾ ਵੇਚਣ ਵਾਲੇ ਨੇ। ਪਰ ਜਿਹੜੇ ਮੁੱਢ ਨੇ, ਜਿੱਥੋਂ ਨਸ਼ਾ ਆ ਰਿਹਾ, ਉੱਥੇ ਕਿਉਂ ਉਸ ਜੜ੍ਹ ਨੂੰ ਖਤਮ ਨਹੀਂ ਕੀਤਾ ਜਾ ਰਿਹਾ? ਹੁਣ ਪਿਛਲੇ ਦਿਨੀਂ ਲੋਕ ਬੜਾ ਕਹਿੰਦੇ ਸੀ, ਲੋਕ ਬਹੁਤ ਪਿੰਡਾਂ ਵਿੱਚ ਐਂ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਪੁਲਿਸ ਨੂੰ ਫੜਾ ਕੇ ਆਉਂਦੇ ਆ ਨਸ਼ਾ ਤਸਕਰਾਂ ਨੂੰ, ਪੁਲਿਸ ਛੱਡ ਦਿੰਦੀ ਆ, ਕੋਈ ਕਾਰਵਾਈ ਨਹੀਂ ਕਰਦੀ। ਚਲੋ ਖੈਰ, ਸਾਰੇ ਪੁਲਿਸ ਇੱਕੋ ਜਿਹੀ ਨਹੀਂ ਗੀ, ਸਾਰੇ ਜਿਹੜੇ ਵੀਰ ਆ ਪੁਲਿਸ ਵਿੱਚ ਜਾਂ ਭੈਣਾਂ ਏ, ਉਹ ਸਾਰੇ ਇੱਕੋ ਜਿਹੇ ਨਹੀਂ ਗੇ, ਸਾਰੇ ਬੇਈਮਾਨ ਨਹੀਂ ਗੇ ਤੇ ਸਾਰੇ ਚੰਗੇ ਵੀ ਨਹੀਂ ਗੇ। ਕਈ ਗੈਰ ਕਾਨੂੰਨੀ ਕੰਮ ਕਰਦੇ ਵੀ ਆ, ਜਿਵੇਂ ਪਿਛਲੇ ਦਿਨਾਂ ਤੋਂ ਇੱਕ ਲੜਕੀ ਪੁਲਿਸ ਵਾਲੀ ਕੁੜੀ ਉਹ ਫੜੀ ਗਈ ਆ ਨਸ਼ੇ ਦੇ ਸਮੇਤ, ਤੇ ਹੁਣ ਇੱਕ ਮੁੰਡਾ ਫੜਿਆ ਗਿਆ ਜਿਹੜਾ ਵਿਜੀਲੈਂਸ ਵਿੱਚ ਦੱਸਿਆ ਜਾ ਰਿਹਾ, ਤਾਂ ਉਹਦੇ ਕੋਲੋਂ ਦੱਸਿਆ ਜਾ ਰਿਹਾ ਕਿ 1 ਕਿਲੋ ਚਿੱਟਾ ਮਿਲਿਆ, ਜਿਹੜਾ 5 ਕਰੋੜ ਉਹਦੀ ਕੀਮਤ ਦੱਸੀ ਜਾ ਰਹੀ ਆ। ਤਾਂ ਲੋਕ ਕਹਿੰਦੇ ਹੁੰਦੇ ਸੀ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਤੇ ਅੱਜ ਉਹ ਗੱਲਾਂ ਸੱਚ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਨੇ। ਭਾਵੇਂ ਕਿ ਸਾਰੀ ਪੁਲਿਸ ਇਹਦੇ ਵਿੱਚ ਗਲਤ ਨਹੀਂ, ਪਰ ਕੁਛ ਕੁ ਜਿਹੜੇ ਇਹੋ ਜਿਹਾ ਧੰਦਾ ਕਰਦੇ ਨੇ। ਫੇਰ ਸਰਕਾਰ ਨੂੰ ਚਾਹੀਦਾ ਕਿ ਹੁਣ ਇਹ ਜੜ੍ਹ ਤੱਕ ਪਹੁੰਚਣ ਤੇ ਇਸ ਚਿੱਟੇ ਨੂੰ ਖਤਮ ਕਰਨ। ਜਿਵੇਂ ਆਹ ਬਟਾਲਾ ਦੇ ਵਿੱਚ ਇੱਕ ਧੀ ਨਸ਼ਿਆਂ ਦੇ ਨਾਲ ਉਹਦੀ ਬੁਰੀ ਹਾਲਤ ਆ। ਜੇਕਰ ਅੱਜ ਵੀ ਜਦੋਂ ਇੰਨੇ ਵੱਡੇ ਪੱਧਰ ਤੇ ਚੈਕਿੰਗਾਂ ਚੱਲ ਰਹੀਆਂ, ਸਾਨੂੰ ਪਤਾ ਸਾਰੀ ਸਾਰੀ ਰਾਤ ਪੁਲਿਸ, ਕਈ ਵਾਰੀ ਮੈਨੂੰ ਵੀ ਹਨੇਰੇ ਆਉਣ ਦਾ ਮੌਕਾ ਮਿਲਿਆ ਤਾਂ ਮੈਂ ਵੀ ਵੇਖਿਆ ਕਿ ਹਾਂ ਵਾਕਈ ਪੁਲਿਸ ਚੌਂਕਾਂ ਵਿੱਚ ਖੜੀ ਆ, ਥਾਂ ਥਾਂ ਤੇ ਨਾਕੇਬੰਦੀ ਹੋਈ ਵੀ ਆ, ਚੈਕਿੰਗ ਕਰ ਰਹੀ ਆ। ਜੇਕਰ ਪੁਲਿਸ ਦੀ ਇੰਨੀ ਚੈਕਿੰਗ ਵਧੀ ਹੋਈ ਆ, ਪੁਲਿਸ ਦੀ ਨਾਕੇਬੰਦੀ ਥਾਂ ਥਾਂ ਤੇ ਹੋਈ ਆ, ਪੁਲਿਸ ਗਸ਼ਤ ਵੀ ਕਰਦੀ ਆ, ਪਿੰਡਾਂ ਵਿੱਚ ਸ਼ਹਿਰਾਂ ਵਿੱਚ ਜਾ ਜਾ ਕੇ ਗਸ਼ਤ ਕੀਤੀ ਜਾਂਦੀ ਆ, ਫਿਰ ਵੀ ਜੇਕਰ ਇੰਨੇ ਵੱਡੇ ਪੱਧਰ ਤੇ ਚਿੱਟਾ ਸ਼ਰੇਆਮ ਵਿਕੀ ਜਾਂਦਾ ਹੈ, ਤੇ ਆ ਜਿਵੇਂ ਨੌਜਵਾਨ ਮੁੰਡੇ ਕੁੜੀ ਦਾ ਹਾਲ ਆ, ਉਹ ਦੱਸ ਰਹੇ ਆ ਕਿ ਬਟਾਲਾ ਨਵੀਂ ਆਬਾਦੀ ਵਿੱਚੋਂ ਸ਼ਰੇਆਮ ਚਿੱਟਾ ਮਿਲੀ ਜਾਂਦਾ। ਜੇਕਰ ਫੇਰ ਵੀ ਇਸ ਪੱਧਰ ਤੇ ਚਿੱਟਾ ਵਿਕ ਰਿਹਾ, ਤਾਂ ਫੇਰ ਜਦੋਂ ਕੋਈ ਕਾਰਵਾਈ ਨਹੀਂ ਹੁੰਦੀ ਜਾਂ ਜਦੋਂ ਐਡੇ ਵੱਡੇ ਪੱਧਰ ਤੇ, ਜਿਵੇਂ ਹੁਣ ਤਾਂ ਇੱਕ ਮੁਹਿੰਮ ਛੇੜੀ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਤਾਂ ਕਰਕੇ ਇੰਨੀ ਚੈਕਿੰਗ ਆ, ਤੇ ਅੱਗੋਂ ਪਿੱਛੋਂ ਫਿਰ ਕੀ ਹਾਲ ਹੁੰਦਾ ਹੋਏਗਾ? ਜੇਕਰ ਇੰਨੀ ਚੈਕਿੰਗ ਦੇ ਬਾਵਜੂਦ ਵੀ ਆਹ ਹਾਲ ਆ, ਫਿਰ ਅੱਗੋਂ ਪਿੱਛੋਂ ਕੀ ਹਾਲ ਹੋਣਗੇ? ਇਹ ਸਵਾਲ ਨੇ। ਹੁਣ ਪੰਜਾਬੀਆਂ ਨੂੰ ਚਾਹੀਦਾ ਕਿ ਕੁਛ ਨਾ ਕੁਛ ਤਾਂ ਕਰਨ, ਕੋਈ ਨਾ ਕੋਈ ਆਵਾਜ਼ ਤਾਂ ਉਠਾਉਣ ਕਿ ਇਹਨਾਂ ਨਸ਼ਿਆਂ ਨੂੰ ਖਤਮ ਕੀਤਾ ਜਾਵੇ। ਭਾਵੇਂ ਕਿ ਭਗਵੰਤ ਮਾਨ ਸਰਕਾਰ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਨਸ਼ਾ ਖਤਮ ਕਰਾਂਗੇ। ਠੀਕ ਆ, ਉਹਨਾਂ ਨੇ ਇੱਕ ਮੁਹਿੰਮ ਚਲਾਈ ਹੋਈ ਆ, ਪਰ ਹਲੇ ਜੇ ਗਰਾਊਂਡ ਰਿਐਲਿਟੀ ਦੇਖ ਕੇ, ਹਕੀਕਤ ਦੇਖ ਕੇ, ਤਾਂ ਉਵੇਂ ਹੀ ਚਿੱਟੇ ਦੇ ਨਾਲ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ, ਧੀਆਂ ਵੀ ਸਾਡੀਆਂ ਇਹ ਚਿੱਟੇ ਦਾ ਦਿਨੋਂ ਦਿਨ ਸ਼ਿਕਾਰ ਹੋ ਰਹੀਆਂ ਨੇ। ਪਿਛਲੇ ਦਿਨੀ ਵੀ ਇੱਕ ਖਬਰ ਆਈ ਸੀ ਕਿ 5-6 ਬੱਚਿਆਂ ਦਾ ਪਿਤਾ ਸੀ, ਉਹ ਵੀ ਚਿੱਟੇ ਨਾਲ ਉਹਦੀ ਮੌਤ ਹੋ ਗਈ। ਇੱਕ ਪਿੰਡ ਦੇ 3 ਨੌਜਵਾਨਾਂ ਦੀ ਚਿੱਟੇ ਨਾਲ ਮੌਤ ਹੋ ਗਈ। ਕਿੰਨੀਆਂ ਘਟਨਾਵਾਂ ਹਰ ਰੋਜ਼ ਸਾਹਮਣੇ ਆਉਂਦੀਆਂ ਕਿ ਚਿੱਟੇ ਨਾਲ, ਨਸ਼ੇ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਤਾਂ ਕਦੋਂ ਤੱਕ ਸਰਕਾਰ ਇਹਨਾਂ ਜਿਹੜੇ ਚਿੱਟੇ ਦਾ ਨਸ਼ਾ ਹੈ ਉਹਨੂੰ ਠੱਲ ਪਾਊਗੀ? ਕਦੋਂ ਤੱਕ ਇਹਦੀਆਂ ਜੜ੍ਹਾਂ ਤੱਕ ਪਹੁੰਚੂਗੀ? ਕਦੋਂ ਇਹਨੂੰ ਜੜ੍ਹ ਤੋਂ ਉਖਾੜੂਗੀ? ਇਹ ਵੱਡੇ ਸਵਾਲ ਲੋਕਾਂ ਦੇ ਸਾਹਮਣੇ ਨੇ। ਇਹ ਉਵੇਂ ਦੇ ਉਵੇਂ ਹੀ ਬਰਕਰਾਰ ਨੇ ਜਿਵੇਂ ਵੋਟਾਂ ਤੋਂ ਪਹਿਲਾਂ ਸੀ, ਤੇ ਅੱਜ ਵੀ ਜਿਹੜਾ ਚਿੱਟੇ ਦੀ ਹਾਲਤ ਆ ਉਵੇਂ ਹੀ ਆ। ਭਾਵੇਂ ਕਿ ਦਾਅਵੇ ਸਰਕਾਰ ਵੱਲੋਂ ਕੀਤੇ ਜਾ ਰਹੇ ਆ ਕਿ ਅਸੀਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਚਿੱਟੇ ਨੂੰ ਠੱਲ ਪਾਈ ਆ, ਪਰ ਗਰਾਊਂਡ ਲੈਵਲ ਤੇ ਹਲੇ ਕੋਈ ਰਿਐਲਿਟੀ ਇਹਦੀ ਨਜ਼ਰ ਨਹੀਂ ਆਉਂਦੀ।
ਆਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਆ ਜ਼ਿਆਦਾ।
ਸਕਾ ਜੀਜਾ?
ਹਾਂਜੀ।
ਤੇ ਤੇਰਾ ਮੋਬਾਈਲ ਕਿੱਥੇ ਹੈਗਾ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ ਸਰ। ਮੈਂ ਕਰਦੀ ਨਸ਼ਾ, ਮੈਂ ਵੇਚਦਾ ਵਾ। ਸਿੱਧੀ ਜਿਹੜੀ ਗੱਲ ਆ, ਮੈਂ
ਤੁਸੀਂ ਕਰਦੇ ਹੋ ਤੇ ਉਹ ਵੇਚਦਾ ਆ?
ਨਹੀਂ ਨਹੀਂ, ਆਪਾਂ ਦੋਨੋਂ ਨਸ਼ਾ ਕਰਦੇ ਆ।
ਅੱਛਾ, ਦੋਨੋਂ ਨਸ਼ਾ ਕਰਦੇ ਹੋ।
ਹਾਂਜੀ, ਇਸ ਕਰਕੇ ਉਹ ਮੈਂ
ਕਿਹੜਾ ਨਸ਼ਾ ਕੀਤਾ ਭੈਣ ਜੀ?
ਚਿੱਟਾ ਸਰ।
ਨਸ਼ਾ ਲਿਆਂਦੇ ਕਿੱਥੋਂ ਤੁਸੀਂ? ਨਸ਼ਾ ਲਿਆਂਦੇ ਕਿੱਥੋਂ, ਇਹ ਦੱਸੋ।
ਨਵੀਂ ਆਬਾਦੀ।
ਨਵੀਂ ਆਬਾਦੀ ਬੈਂਕ ਕਲੋਨੀ ਤੋਂ?
ਨਹੀਂ, ਨਵੀਂ ਆਬਾਦੀ।
ਉਧਰ ਜੇ।
ਸ਼੍ਰੀ ਹਰਗੋਬਿੰਦਪੁਰ ਰੋਡ ਤੇ।
ਨਾਮ ਕੀ ਜਿਹਦੇ ਕੋਲ ਨਸ਼ਾ ਲੈਂਦੇ ਹੋ?
ਉਮਰਪੁਰੇ ਤੋਂ, ਸ਼੍ਰੀ ਹਰਗੋਬਿੰਦਪੁਰ ਰੋਡ ਤੋਂ।
ਕੀ ਜਿਹੜਾ ਨਸ਼ਾ ਵੇਚਦਾ?
ਨਾਮ ਕੀ ਹੈ?
ਹਾਂਜੀ।
ਨਹੀਂ, ਨਵੀਂ ਆਬਾਦੀ, ਨਵੀਂ ਆਬਾਦੀ ਤੋਂ ਕਿੰਨਾ ਕੁ ਲਿਆਂਦੇ ਹੋ ਨਸ਼ਾ?
ਸਰ, ਇੱਕ ਬੈਟ 300 ਵਾਲੀ।
ਇੱਕ ਬੈਟ?
ਹਾਂਜੀ।
ਕਿੰਨੇ ਬੈਟ ਲਗਾ ਲੈਂਦੇ ਹੋ ਦਿਹਾੜੀ ਦੇ?
ਇੱਕ ਦੋ।
ਉਹ ਜਿਹੜੇ ਵੇਚਦੇ ਨੇ ਉਹਨਾਂ ਦਾ ਨਾਂ ਕੀ ਜੇ?
ਪ੍ਰੈਗਾ ਖਾ ਲੈਂਦੀ ਨਾ ਜ਼ਿਆਦਾ ਮੈਂ।
ਅੱਛਾ, ਪ੍ਰੈਗਾ ਵੀ ਖਾਂਦੇ ਹੋ? ਕਿੱਥੋਂ ਲੈਂਦੇ ਜੇ?
ਉੱਪਰ ਜਾ ਕੇ ਬੈਕ ਕਰਕੇ।
ਨਹੀਂ ਸਰ, ਉੱਪਰ ਐਵੇਂ ਜਾਵਾਂ ਮੈਂ? ਦੱਸੋ ਇਹ ਕਿਵੇਂ ਦੀ ਗੱਲ ਹੋਈ?
ਪ੍ਰੈਗਾ ਕਿੱਥੋਂ ਲੈਂਦੇ ਜੇ?
ਤੁਸੀਂ ਸਾਰੇ ਜੈਂਟਸ ਹੋ, ਮੈਂ ਲੇਡੀ।
ਆਪਣਾ ਜਲੂਸ ਨਾ ਕਢਾਈ ਤੇ ਬੈਕ ਗੱਲ ਕਰ ਚੱਲ।
ਤੁਸੀਂ ਸਾਰੇ ਜੈਂਟਸ ਹੋ, ਮੈਂ ਲੇਡੀ ਆ।
ਮੈਂ ਤਾਂ ਹੀ ਕਹਿਣਾ ਅੱਜ ਉੱਪਰ ਉੱਥੇ ਤੇਰੇ ਨਾਲ ਦਾ।
ਉੱਪਰ ਕਿਉਂ ਆਵਾਂ ਮੈਂ ਸਰ? ਇਹ ਕਿਵੇਂ ਦੀ ਗੱਲ ਹੋਈ?
ਮੇਰੀ ਗੱਲ ਸੁਣ ਲੈ ਫਿਰ।
ਆ ਜਾਓ ਫਿਰ, ਸਿੱਧੀ ਗੱਲ ਕਰ ਲਓ।
ਲੈ ਜਾ ਹੁਣ ਫੜ ਕੇ।
ਅੱਛਾ, ਨਾਲ ਆ ਮੁੰਡਾ?
ਫੜ ਕੇ ਚੱਲੂਗਾ।
ਓਕੇ।
ਤੇਰੇ ਕੰਨ ਤੇ ਬਣਾ।
ਕੀ ਹੋਇਆ? ਮੇਰੀ ਸੁਣ ਲੈ ਗੱਲ।
ਯਾਰ ਭਾਜੀ।
ਤੁਸੀਂ ਵੀ ਨਸ਼ਾ ਕੀਤਾ?
ਹਾਂਜੀ।
ਤੁਸੀਂ ਵੀ ਨਸ਼ਾ
ਨਹੀਂ ਭਾਜੀ, ਮੈਂ ਨਹੀਂ ਨਸ਼ਾ ਕੀਤਾ। ਹਾਂਜੀ।
ਉਹ ਕਹਿੰਦੇ ਕੀਤਾ ਆ।
ਕੌਣ? ਨਹੀਂ ਨਹੀਂ ਭਾਜੀ।
ਉਹ ਕਹਿੰਦੇ ਇਕੱਠੇ ਹੀ ਲਾ
ਇੱਕ ਮਿੰਟ, ਇੱਕ ਮਿੰਟ, ਕੀ ਲੱਗਦੇ ਤੁਹਾਡੇ?
ਹਾਂਜੀ, ਇਹ ਭਾਜੀ ਮੇਰੀ ਸਾਲੀ ਹੈ।
ਅੱਛਾ, ਕਰ ਲਓ ਕੋਈ ਗੱਲ।
ਕਲਾਸਮੇਟ ਵੀ ਆ ਸਰ।
ਫੜ ਯਾਰ,
ਯਾਰ ਨਾ ਕਰ ਯਾਰ।
ਉਹ ਉੱਤੇ ਬਹਿ ਕੇ ਗੱਲ ਕਰ ਲੈ, ਇਹ ਤਮਾਸ਼ਾ ਨਾ ਲਾ।
ਸਰ, ਬਹਿ ਕੇ ਕਿੱਦਾਂ ਗੱਲ ਕਰਾਂ?
ਮੈਂ ਕਿਹਾ ਫਿਰ ਐਵੇਂ
ਕੋਈ ਲੇਡੀ ਨਹੀਂ ਹੈਗੀ, ਈਵਨ ਇਹਦੀ ਵਾਈਫ ਨਹੀਂ ਹੈਗੀ, ਇਹਨੂੰ ਕਿਹਾ ਆਪਣੀ ਵਾਈਫ ਨੂੰ ਫੋਨ ਲਾ ਦੇ।
ਸਵੇਰ ਦੀ ਉਹਦੇ ਨਾਲ ਚੱਲ ਵਾਈਫ ਨੂੰ ਫੋਨ ਕਰ ਲੈਂਦੇ ਚੱਲ।
ਸਵੇਰ ਦੀ ਨਹੀਂ ਸਰ, ਆ ਹੁਣੇ ਹੀ ਗੱਲ ਹੋਈ ਆ।
ਚੱਲ ਆ ਫਿਰ, ਉਹਨੂੰ ਵਾਈਫ ਨੂੰ ਸੱਦ ਲੈਂਦੇ।
ਸਵੇਰ ਦਾ